ਕੋਸ਼ਿਸ਼ ਕਰੋ ਵੀ ਸਾਹਮਣੇ ਦੇਖੋ ਸਵਾਲ ਪਲਾ ਇਧਰੋਂ ਪਲਾ ਇਧਰੋਂ ਹੋਣ ਜੀ ਹਾਂਜੀ ਤੁਸੀਂ ਪਹਿਲਾਂ ਤਾਂ ਬਹੁਤ ਬਹੁਤ ਦੁਆਵਾਂ ਕਈ ਦੁਆਵਾਂ ਲੈਂਦੇ ਹਾਂ ਦੋਵੇਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਸ ਤੋਂ ਬਾਅਦ ਸੰਪੂਰਨ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭ ਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇਨੇ ਲੋਕਾਂ ਨੇ ਆਪੋ ਜਿਸ ਤਰ੍ਹਾਂ ਵੀ ਕਿਸਦਾ ਕੋਈ Hindu, Muslim ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੋਹਦੀਪ ਦਾ ਛੋਟਾ ਵੀਰ ਜਿਹਦੇ ਦਾਤ ਆਪਣੀ ਝੋਲੀ ਪਾਈ ਹੈ ਤਾਂ ਮੈਂ ਸੋਚੇ ਸੰਸਾਰ ਭਰ ਦੇ ਵਿੱਚ ਸ਼ੋਹਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਨੂੰ ਧੰਨਵਾਦ ਕਰਦਾ ਸਾਰਿਆਂ ਦਾ ਪਰ ਵਾਗੂ ਕਰੇ ਸਾਰਿਆਂ ਦੇ ਘਰੇ ਅੰਦਰਸ਼ਤੀ ਖੁਸ਼ੀਆਂ ਖੇੜੇ ਹਨ ਕਿਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਕੀ ਦੇ ਹਾਲਤ ਕਿਸ ਤਰ੍ਹਾਂ ਦੇ ਨੇ ਠੀਕ ਹੈ ਬਿਲਕੁਲ ਸਿਹਤਜਾਬ ਨੇ ਤੇ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਬਾਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬਹੁਤੀ ਹੈਗੀ ਪਰ ਬਿਲਕੁਲ ਖੁਸ਼ਹਾਲ ਮੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੁੰ ਮੈਂ ਮਤਲਬ ਜਿਸ ਦਿਨ ਤੂੰ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰੇਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹਾਂ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮਨੀ ਮੈਂ ਉਹਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ ਇਹਦੀ ਕਿੰਨੀ ਕਿਰਤ ਹੈ ਇਹਦਾ ਕਿੱਡਾ ਕਿੱਡਾ ਕੱਦ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਉਹਦੇ ਸੰਸਕਾਰ ਤੇ ਉਮੜੀਆਂ ਭੀੜਾਂ ਨੇ ਮੇਰਾ ਦਿਮਾਗ ਖੋਲ੍ਹਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਥੋੜਾ ਅਮੀਰ ਤਾਂ ਅਰਬਾਂ ਲੋਕਾਂ ਦੇ ਦਿਨਾਂ ਦੇ ਵਿੱਚ ਵਸਦਾ ਹੈ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰਾ ਖਿਆਲ ਦੋ ਸਾਲ ਹੋ ਗਏ ਹਲੇ ਵੀ 12000 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਰਿਹਾ ਕੋਈ ਵਿਸ਼ਵ ਦਾ ਨਹੀਂ ਰਿਹਾ ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ ਸਾਨੂੰ ਹੌਸਲਾ ਵੀ ਮਿਲਿਆ ਜਿਸ ਤਰ੍ਹਾਂ ਮੈਂ ਜੇ ਉਹਦੇ ਜਿਹੜਾ ਕਨਾਉਣੇ ਕਤਲ ਦੀ ਗੱਲ ਕਰਾਂ ਜਿਸ ਤਰ੍ਹਾਂ ਸਰਕਾਰਾਂ ਦਾ ਰਵਈਆ ਇੰਨਾ ਜਿਆਦਾ ਅੰਧਰਾਸ਼ਾ ਜਨਕ ਰਿਆ ਕਿ ਦੋ ਸਾਲ ਦੇ ਵਿੱਚ ਹਰੇਕ ਤੱਕ ਮੈਨੂੰ ਕੇਸ ਸਟਾਰਟ ਕਰਨ ਦੀ ਆਗਿਆ ਵੀ ਨਹੀਂ ਮਿਲੀ ਮਰਲੇ ਇੰਨੀ ਢਿੱਲੀ ਕਾਰ ਵੀ ਆ ਰਹੀ ਮੈਂ ਕਹਿ ਸਕਦਾ ਇਸ ਗੱਲ ਨੂੰ ਨੰਬਰ 2 ਤੇ ਮੇਰਾ ਖਿਆਲ ਇਹਨਾਂ ਦਰਿੰਦਿਆਂ ਨੂੰ ਵੀ ਇਸ ਗੱਲ ਦੇ ਤੋਂ ਸਾਵਧਕ ਲੈਣਾ ਚਾਹੀਦਾ ਤੁਸੀਂ ਦੇਖੋ ਜਦੋਂ ਦਾ ਬੱਚੇ ਦੀ ਇਹ ਖਬਰ ਨਸ਼ਰ ਹੋਈ ਹੈ ਉਸ ਤੋਂ ਬਾਅਦ ਮੇਰਾ ਖਿਆਲ ਇੰਟਰਨੈਟ ਵੀ ਹੈਂਗ ਹੋਇਆ ਪਿਆ ਤਾਂ ਇੰਨੀਆਂ ਦੁਆਵਾਂ ਇੰਨੇ ਲੋਕਾਂ ਦੀ ਮਨੋਂ ਭਾਵਨਾ ਦਾ ਖਲਵਾੜ ਕੀਤਾ ਇਸ ਗੈਂਗਸਟਰ ਬਾਦ ਤਾਂ ਸਰਕਾਰ ਨੂੰ ਮੈਂ ਚਾਹੁੰਦਾ ਇਸ ਗੱਲ ਤੇ ਧਿਆਨ ਦੇਵੇ ਲਾਅਨ ਆਰਡਰ ਦੀ ਹਾਲ ਕਾਰੋਬਾਰੀ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਪੜ੍ਹ ਲਿਖ ਕੇ ਕੋਈ ਡਾਕਟਰ ਬਣਦਾ ਇੰਜੀਨੀਅਰ ਬਣਦਾ ਦੁਕਾਨਦਾਰ ਵਪਾਰੀ ਹੈ ਨਾ ਪਰ ਸਾਰਿਆਂ ਦਾ ਹੀ ਜਿਹੜਾ ਆਪ ਵੇਖਿਆ ਉਹ ਕੁਝ ਬਹੁਤਾ ਨਹੀਂ ਹੈ ਇੱਕ ਖੌਫ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਤੁਸੀਂ ਜੇਕਰ ਇੰਨੀ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਲੋਕ ਇੰਨੇ ਸ਼ਰੀਕ ਹੋਇਓ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸੰਸਾਰ ਭਰ ਦੇ ਉੱਤੇ ਅੱਜ ਦੇ ਦਿਨ ਨੂੰ ਕਿਵੇਂ ਲੋਕ ਖੁਸ਼ੀ ਮਨਾ ਰਹੇ ਨੇ ਗੁਰਦੁਆਰੇ ਮੰਦਰਾਂ 'ਚ ਜਾ ਜਾ ਕੇ ਅਰਦਾਸਾਂ ਕਰਾ ਰਹੇ ਨੇ ਦੇਗਾਂ ਕਰਾ ਰਹੇ ਨੇ ਜਾ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ ਜਾ ਕੇ ਤਾ ਕਿ ਇੱਕ 2 ਕੋਟੀ ਦਾ ਬੰਦਾ ਜਿਹਨੂੰ ਸਾਡੀ ਸੈਂਟਰ ਸਰਕਾਰ ਨੇ 268 ਲਾ ਕੇ ਸੇਫ ਕਰ ਲਿਆ ਵੀ ਉਹ ਕਿਸੇ ਸਿੱਧੂ ਦੀ ਪੇਸ਼ੀ ਦੇ ਉੱਤੇ ਹਾਜ਼ਰ ਨਾ ਹੋਵੇ ਤਾਂ ਮੈਂ ਇਹਨਾਂ ਗਵਰਨਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਮੇਰਾ ਪੁੱਤ 2 ਕਰੋੜ ਰੁਪਏ ਟੈਕਸ ਭਰਦਾ ਹੋਇਆ ਵੀ ਤੁਸੀਂ ਉਹਨੂੰ ਜਾਨਵਰਾਂ ਤੋਂ ਵੱਧ ਮੌਤ ਦਿੱਤੀ ਤੇ ਉਸ ਦੇ ਵਿੱਚ ਕੀ ਗੁਣ ਹੈ ਜਿਹੜਾ ਉਹਨੂੰ ਤੁਸੀਂ ਇੰਨਾ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਲੋਕ ਮੈਂ ਤੁਹਾਡੇ ਪ੍ਰੈਸ ਦੇ ਮਾਧਮ ਦੇ ਨਾਲ ਉਹਨਾਂ ਦਾ ਸਵਾਲ ਪੁੱਛਣਾ ਚਾਹਣਾ ਕਿ ਜਿਹੜੇ ਸਰਕਾਰ ਦੇ ਕਮਾਊ ਨਾਗਰਿਕ ਨੇ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਬਦਮਾਸ਼ਾਂ ਦੀ ਪੁਸ਼ਤਪਨਾ ਹੀ ਕਰਦੇ ਜਿੰਨਾਂ ਨੇ ਮੇਰੇ ਬੇਟੇ ਦਾ ਕਤਲ ਕਰਨ ਤੋਂ ਬਾਅਦ ਖੁੱਪ ਕੇ ਜ਼ਿੰਮੇਵਾਰੀਆਂ ਲਈਆਂ ਆਪਣਾ ਫਰੋਕੀਆਂ ਦਾ ਘੇਰਾ ਵਧਾਇਆ ਉਹਨਾਂ ਉਹਨਾਂ ਸਾਰੇ ਗੈਂਗਸਟਰਾਂ ਨੂੰ ਇੱਕ ਡੀਐਸਪੀ ਲੈਵਲ ਦੀ ਸਕਿਉਰਿਟੀ ਦਿੰਦੀ ਐ ਅਸਾਂ ਕਰਾਂ ਜਿਹੜੇ ਮੈਨੂੰ ਇਹ ਕਿਤੇ ਲੱਗਦਾ ਹੈ ਮੇਰੇ ਮੁਲਕ ਦਾ ਵਪਾਰੀ ਦੁਕਾਨਦਾਰ ਕਮਾਈ ਕਰਨ ਵਾਲੇ ਲੋਕ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਉਹਨਾਂ ਨੂੰ ਬਦਮਾਸ਼ਾਂ ਦੀ ਸਕਿਉਰਿਟੀ ਜ਼ਿਆਦਾ ਇੰਪੋਰਟੈਂਟ ਹੋਣੀ ਚਾਹੀਦੀ ਹੈ ਤੁਹਾਡੇ ਸਾਹਮਣੇ ਇੱਕ ਅਦਾਲਤ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਕਨਸਲ ਮੈਂ ਹੁੰਦੇ ਨੇ ਪਰੰਤੂ ਜਿੱਦੇ ਇਹਨਾਂ ਚੋਂ ਕੋਈ ਵੀ ਜਿਹੜੇ ਮੇਨ ਨੇ 10 12 ਪੇਸ਼ ਹੁੰਦੇ ਨੇ ਇੱਕ ਡੀਐਸਪੀ ਅਧਿਕਾਰੀ ਚੈਨ ਬਣਾ ਕੇ ਚੱਲਦੇ ਨੇ ਤੇ ਉਹਨਾਂ ਦੇ ਕੋਈ ਜੇਲ ਮੈਨੂਅਲ ਦੇ ਅਨੁਸਾਰ ਉਹ ਨਹੀਂ ਬਰਦੀ ਹੱਥਕੜੀ ਬਿਲਕੁਲ ਬ੍ਰਾਂਡਡ ਟੀ ਸ਼ਰਟਾਂ ਪਾ ਕੇ ਜਿਸ ਤਰ੍ਹਾਂ ਮਨ ਇਸ ਜਿਹੜਾ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਸਭ ਦੇ ਸਾਹਮਣੇ ਹੈ ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ ਤੇ ਅਸੀਂ ਅੱਜ ਤੱਕ ਹਾਂ ਮੈਂ ਇਹ ਗੱਲ ਕਹਿੰਦਾ ਇੱਕ ਅਦਾਲਤ ਜਿਹੜੀ ਸਭ ਤੋਂ ਸਰਵਤ ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਲੇਖਾ ਦੇਣਾ ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਆਪਣੇ ਰਿਸਤੇ ਜਖਮਾਂ ਦੇ ਉੱਤੇ ਮਲਮ ਲਾਈਆਂ ਮੈਂ ਅਕਾਲਪੁਰ ਫਗਵਾਹਿਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਉਹਨਾਂ ਕਰੋੜਾ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਤੁਹਾਡੀ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਤੁਸੀਂ ਸਾਰਿਆਂ ਤੱਕ ਕੀ ਵੀ ਕੱਲ ਨੂੰ ਕੁਝ ਦਾ ਕੀਤਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰ ਬੱਚੇ ਦੇ ਨਾਮ ਕੀ ਰੱਖਿਆ ਮੇਰਾ ਮੇਰੇ ਲਈ ਮੇਰੇ ਲਈ ਸ਼ੁਭ ਦੀਪੀ ਹੈ ਮੇਰੇ ਲਈ ਸ਼ੁਭ ਦੀਪ ਹੈ ਸੇਮ ਚਿਹਰਾ ਮੋਰਾ ਬਿਲਕੁਲ ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ ਮੈਂ ਆਪ ਕੋਈ ਅੰਨਾ ਗੱਲ ਕਰਦਾ ਕਰਦਾ ਮੇਰੇ ਲਈ ਉਹੀ ਹੈ ਡਾਕਟਰ ਜੀ ਕਹਿੰਦੇ ਜੀ ਬਲਬੌਰ ਜੀ 30 ਸਾਲ ਪਹਿਲਾਂ ਸਿੰਧੂ ਨੇ ਜਨਮ ਲਿਆ ਅੱਜ ਤੋ ਕਿ 28 29 ਸਾਲ ਹੋ ਗਏ ਦੋ ਸਾਲ ਹੋ ਗਏ ਤਕਰੀਬਨ 33 ਸਾਲ ਹੋ ਗਏ ਉਸ ਦੀ ਗੱਲ ਅੱਜ ਫੇਰ ਮਤਲਬ ਉਹਨੇ ਜਨਮ ਕੱਢੇ ਕਰ ਲਿਆ ਦੁਬਾਰਾ ਜਨਮ ਲੈ ਲਿਆ ਬਿਲਕੁਲ ਕਿਵੇਂ ਲੱਗਦਾ ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ ਹੈ ਨਾ ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਇੱਕ ਨਹੀਂ ਭਾਵੇਂ ਮੈਨੂੰ ਮੁਰਮੁਰ ਜਨਮ ਲੈਣੇ ਪੈਣਾ ਹੈ ਨਾ ਮੈਂ ਆਪਣੇ ਕੰਮ ਕਰੂੰਗਾ ਪਰੰਤੂ ਇੱਕ ਬੈਕਵਰਡ ਏਰੀਏ ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਜੇ ਮਾਰਨ ਵਾਲੇ ਉਹਦੋਂ ਇੱਕ ਵਾਰ ਵੀ ਮਿਲ ਲੈਂਦੇ ਉਹਨੂੰ ਮਾਰਦੇ ਨਹੀਂ ਸੀ ਉਹਨਾਂ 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 ਬੰਦਿਆਂ ਨੇ ਮਾਰਦਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ ਜਿਹੜੇ ਉਹਨੂੰ ਸ਼ਕਲ ਤੋਂ ਵੀ ਜਾਣਦੇ ਸ਼ੁਭਦੀਪ ਕੌਣ ਹੈ ਕੀ ਕਰਦਾ ਹੈ

ਲਵੰਡੀ ਸਾਹ ਬੋਸਰ ਦੂਰਗੜ੍ਹ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ਆਈਸੀਐਸਈ ਪੈਟਰਨ ਹਾਈ ਟੈਕ ਕੰਪਿਊਟਰ ਲੈब्स ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸਿਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ